ਉੱਨੀ ਸਾਲ ਦਾ ਸੀ, ਚੰਗਾ ਖਿਡਾਰੀ ਸੀ, ਪਰ ਨਸ਼ਾ ਜਿੱਤ ਗਿਆ।
ਤਰਸੇਮ ਸਿਆਂ, ਇਸ ਅੱਗ ਦਾ ਸੇਕ ਤਾਂ ਘਰ ਘਰ ਪਹੁੰਚਿਆ, ਪਰ ਬਸ ਹੁਣ ਹੋਰ ਨਹੀਂ। ਪੰਜਾਬ ਸਰਕਾਰ ਨੇ ਨਸ਼ਿਆਂ ਦੇ ਵਿਰੁੱਧ ਇੱਕ ਸਖਤ ਮੁਹਿੰਮ ਚਲਾਈ ਹੈ ਤੇ ਅਸੀਂ ਸਾਰਿਆਂ ਨੇ ਇਹਨਾਂ ਦਾ ਸਾਥ ਦੇਣਾ ਕਿ ਅੱਜ ਤੋਂ ਬਾਅਦ ਨਾ ਇਸ ਪਿੰਡ ਵਿੱਚ ਨਸ਼ਾ ਵਿਕੂਗਾ ਤੇ ਨਾ ਹੀ ਕਿਸੇ ਨਸ਼ਾ ਵੇਚਣ ਵਾਲੇ ਨੂੰ ਇੱਥੇ ਵੜਨ ਦਿੱਤਾ ਜਾਊ। ਜਿਹੜੇ ਨਸ਼ੇ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਨਸ਼ਾ ਮੁਕਤੀ ਕੇਂਦਰ ਵਿੱਚ ਭਰਤੀ ਕਰਾਵਾਂਗੇ। ਕੋਈ ਵੀ ਨਸ਼ਾ ਤਸਕਰ ਦੀ ਜ਼ਮਾਨਤ ਨਹੀਂ ਕਰਾਏਗਾ।
ਵਾਅਦਾ ਕਰੋ, ਅਸੀਂ ਆਪਣੇ ਪਿੰਡ ਨੂੰ, ਆਪਣੇ ਪੰਜਾਬ ਨੂੰ ਨਸ਼ਾ ਮੁਕਤ ਕਰਕੇ ਰਹਾਂਗੇ।
ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਹੋ ਆਪਣੇ ਤੀਆਂ ਮਨਾਉਣ, ਇੱਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ, ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ, ਚਾਹੇ ਕੰਮਕਾਰ ਲਈ ਨਿਕਲੋ, ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ, ਪਰ ਆਪਣੇ ਘਰੋਂ ਜ਼ਰੂਰ ਨਿਕਲੋ। ਵੀ ਮਾਂ ਪਿਓ ਸੋਚਦੇ ਸੀਗੇ ਕਿ ਧੀ ਹੋ ਗਈ, ਪਤਾ ਨਹੀਂ ਕਿਵੇਂ ਪੜ੍ਹਾਵਾਂਗੇ ਲਿਖਾਵਾਂਗੇ, ਕਿੱਥੋਂ ਦਾਜ ਇਕੱਠਾ ਕਰਾਂਗੇ, ਕਿਵੇਂ ਤੋਰਾਂਗੇ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਪੁੱਠਾ ਹੋ ਗਿਆ, ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ। ਮੁੰਡੇ ਵਾਲੇ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ। ਅਮਰਗੜ੍ਹ ਦੀ, ਗੱਜਣ ਮਾਜਰੇ ਦੀ ਸਾਰੀਆਂ ਸਾਧ ਸੰਗਤ, ਮੇਰੀਆਂ ਮਾਵਾਂ ਭੈਣਾਂ, ਸਾਰੇ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦੀ ਹਾਂ ਜਿਹੜੇ ਉਚੇਚੇ ਤੌਰ ਤੇ ਤੁਸੀਂ ਅੱਜ ਤੀਆਂ ਦਾ ਜਸ਼ਨ ਮਨਾਉਣ ਲਈ ਤੁਸੀਂ ਸਾਡੇ ਵਿੱਚ ਹਾਜ਼ਰ ਹੋਏ ਹੋ, ਆਪਦੇ ਘਰੋਂ ਚੱਲ ਕੇ ਆਏ ਹੋ। ਤੁਹਾਡਾ ਚੱਲਿਆ ਹੋਇਆ ਇੱਕ ਇੱਕ ਕਦਮ ਹੈ ਜਿਹੜਾ ਸਾਡੇ ਸਿਰ ਮੱਥੇ ਹੈ। ਤੇ ਮੈਂ ਅੱਜ ਖਾਸ ਤੌਰ ਤੇ ਐਮ ਐਲ ਏ ਸਾਹਿਬ ਦਾ, ਜਸਵੰਤ ਸਿੰਘ ਗੱਜਣ ਮਾਜਰਾ ਜੀ ਦਾ ਤੇ ਮੈਡਮ ਪਰਮਿੰਦਰ ਕੌਰ ਮੰਡੇਰ ਜੀ ਦਾ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਨੇ ਇੰਨਾ ਵਧੀਆ ਤੀਆਂ ਦਾ ਪ੍ਰੋਗਰਾਮ ਆਰਗੇਨਾਈਜ਼ ਕਰਾਇਆ, ਮੈਂ ਕਿਤੇ ਇੰਨਾ ਵਧੀਆ ਪ੍ਰੋਗਰਾਮ ਅੱਜ ਤੱਕ ਨਹੀਂ ਦੇਖਿਆ। ਤੇ ਇੰਨਾ ਚਾਅ ਤੁਹਾਡੇ ਸਾਰੀਆਂ ਲੇਡੀਜ਼ 'ਚ ਸੀਗਾ ਹੀ, ਇੰਨੀ ਐਕਸਾਈਟਮੈਂਟ ਸੀ ਕਿ ਬੰਦੇ ਦਾ ਹੌਸਲਾ ਉਹੀ ਦੁੱਗਣਾ ਹੋ ਜਾਂਦਾ। ਘਰੋਂ ਚਾਹੇ ਜਿਹੇ ਜਿਹੇ ਮਰਜ਼ੀ ਮੂਡ 'ਚ ਆਈਏ, ਤੁਹਾਡੇ 'ਚ ਆ ਕੇ ਮੂਡ ਉਹੀ ਵਧੀਆ ਹੋ ਜਾਂਦਾ, ਬੰਦੇ ਨੂੰ ਉਹੀ ਖੁਸ਼ੀ ਹੋ ਜਾਂਦੀ ਹੈ। ਤੇ ਖਾਸ ਤੌਰ ਤੇ ਤੀਆਂ ਦਾ ਜਿਹੜਾ ਤਿਉਹਾਰ ਹੈ, ਉਹ ਸਾਡੇ ਸਪੈਸ਼ਲੀ ਲੇਡੀਜ਼ ਦਾ ਤਿਉਹਾਰ ਹੈ, ਸਾਲ 'ਚ ਇੱਕ ਵਾਰ ਆਉਂਦਾ ਤੇ ਸਾਨੂੰ ਸਾਰਿਆਂ ਨੂੰ ਬੜਾ ਚਾਅ ਹੁੰਦਾ ਕਿ ਤੀਆਂ ਜਿਹੜੀਆਂ ਪੂਰੀ ਜਸ਼ਨ ਨਾਲ, ਪੂਰੀ ਖੁਸ਼ੀ ਨਾਲ ਮਨਾ ਲਈਏ, ਕਿਉਂਕਿ ਸਾਰੇ ਸਾਲ ਵੇਟ ਹੁੰਦੀ ਹੈ ਵੀ ਤੀਆਂ ਕਦੋਂ ਆਉਣਗੀਆਂ। ਸੋ ਅੱਜ ਅਸੀਂ ਬਹੁਤ ਖੁਸ਼ੀ ਨਾਲ ਬਹੁਤ ਵੱਡੇ ਪੱਧਰ ਤੇ ਅੱਜ ਤੀਆਂ ਮਨਾਈਆਂ ਨੇ, ਬਹੁਤ ਖੁਸ਼ੀ ਮਿਲੀ ਹੈ ਮਨ ਨੂੰ। ਤੇ ਅੱਜ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦੀ ਹਾਂ ਸਪੈਸ਼ਲੀ ਲੇਡੀਜ਼ ਨੂੰ ਕਿ ਜਿਵੇਂ ਤੁਸੀਂ ਅੱਜ ਘਰੋਂ ਨਿਕਲ ਕੇ ਆਈਆਂ ਹੋ ਆਪਣੇ ਤੀਆਂ ਮਨਾਉਣ, ਇੱਦਾਂ ਹੀ ਤੁਸੀਂ ਆਪਦੇ ਘਰੋਂ ਨਿਕਲਣਾ, ਚਾਹੇ ਪੜ੍ਹਾਈ ਲਿਖਾਈ ਲਈ ਨਿਕਲੋ, ਚਾਹੇ ਕੰਮਕਾਰ ਲਈ ਨਿਕਲੋ, ਚਾਹੇ ਤੁਸੀਂ ਪੋਲਿਟਿਕਸ ਲਈ ਨਿਕਲੋ, ਪਰ ਆਪਣੇ ਘਰੋਂ ਜ਼ਰੂਰ ਨਿਕਲੋ, ਕਿਉਂਕਿ ਜਦੋਂ ਤੱਕ ਤੁਸੀਂ ਘਰੋਂ ਨਹੀਂ ਨਿਕਲੀਆਂ ਉਦੋਂ ਤੱਕ ਆਪਣੇ ਸਮਾਜ 'ਚ ਜਿਹੜਾ ਬਦਲਾਵ ਨਹੀਂ ਆ ਸਕਦਾ। ਆਪਾਂ ਹਮੇਸ਼ਾ ਗੱਲ ਕਰਦੇ ਹਾਂ ਵੈਸਟਰਨ ਕੰਟਰੀਜ਼ ਦੀ, ਅਮਰੀਕਾ ਬੜਾ ਐਡਵਾਂਸ ਹੈ ਜੀ, ਕੈਨੇਡਾ ਬੜਾ ਐਡਵਾਂਸ ਹੈ। ਉਹ ਐਡਵਾਂਸ ਤਾਂ ਹੀ ਹੈ ਕਿਉਂਕਿ ਉੱਥੋਂ ਦੀਆਂ ਜਿਹੜੀਆਂ ਔਰਤਾਂ ਨੇ ਉਹ ਬੰਦਿਆਂ ਦੇ ਬਰਾਬਰ ਕੰਮ ਕਰਦੀਆਂ ਨੇ।
ਉਹ ਓਨੇ ਹੀ ਘੰਟੇ ਕੰਮ ਕਰਕੇ ਆਉਂਦੀਆਂ ਨੇ ਜਿੰਨਾ ਇੱਕ ਬੰਦਾ ਡਿਊਟੀ ਕਰਕੇ ਆਉਂਦਾ, ਓਨੇ ਘੰਟੇ ਇੱਕ ਲੇਡੀ ਡਿਊਟੀ ਕਰਕੇ ਆਉਂਦੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਬੇਨਤੀ ਹੈ ਕਿ ਤੁਸੀਂ ਵੀ ਆਪਦੇ ਘਰੋਂ ਨਿਕਲੋ, ਆਪਦੇ ਬੱਚਿਆਂ ਨੂੰ ਵੱਧ ਤੋਂ ਵੱਧ ਆਪਦੀਆਂ ਧੀਆਂ ਨੂੰ ਪੜ੍ਹਾਓ ਲਿਖਾਓ। ਜਿਹੜੀ ਪੜ੍ਹ ਲਿਖ ਕੇ ਜੌਬ ਕਰਨਾ ਚਾਹੁੰਦੀ ਹੈ, ਉਹਨੂੰ ਜੌਬ ਕਰਨ ਦਿਓ, ਵਿਆਹ ਦੀ ਕਾਹਲੀ ਨਾ ਕਰਿਓ, ਕਿਉਂਕਿ ਅੱਜ ਕੱਲ੍ਹ ਸਾਰੀਆਂ ਲੇਡੀਜ਼ ਨੇ ਜਿਹੜੀਆਂ ਬੜੀਆਂ ਪੜ੍ਹ ਲਿਖ ਕੇ ਆਪਦੇ ਪੈਰਾਂ 'ਤੇ ਖਲੋਣਾ ਚਾਹੁੰਦੀਆਂ ਨੇ, ਆਪ ਪੈਸਾ ਕਮਾਉਣਾ ਚਾਹੁੰਦੀਆਂ ਨੇ, ਤੇ ਇਹਦੇ 'ਚ ਕੋਈ ਮਾੜੀ ਗੱਲ ਨਹੀਂ ਹੈਗੀ। ਹਰੇਕ ਲੇਡੀ ਦਾ ਹੱਕ ਹੈ ਕਿ ਉਹ ਪੜ੍ਹੇ ਲਿਖੇ, ਉਹ ਅੱਗੇ ਵਧੇ। ਇਹੋ ਜਿਹੇ ਵਧੀਆ ਇੰਸਟੀਚਿਊਟਸ ਆਪਣੇ ਪੰਜਾਬ 'ਚ ਬਣੇ ਹੋਏ ਨੇ ਜਿੱਥੇ ਬੱਚੇ ਪੜ੍ਹ ਲਿਖ ਰਹੇ ਨੇ, ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਸਰਕਾਰ ਇਹਨਾਂ ਬੱਚਿਆਂ ਦਾ ਸਾਥ ਦੇ ਰਹੀ ਹੈ। ਅੱਜ ਮੈਨੂੰ ਕਹਿੰਦਿਆਂ ਬੜੀ ਖੁਸ਼ੀ ਹੁੰਦੀ ਹੈ ਕਿ ਸਰਕਾਰ ਨੇ ਪਚਵੰਜਾ ਹਜ਼ਾਰ ਨੌਕਰੀਆਂ ਆਮ ਘਰਾਂ ਦੇ ਬੱਚਿਆਂ ਨੂੰ ਦਿੱਤੀਆਂ ਨੇ, ਤੇ ਉਹਦੇ 'ਚੋਂ ਜ਼ਿਆਦਾਤਰ ਜਿਹੜੀਆਂ ਨੌਕਰੀਆਂ ਨੇ ਧੀਆਂ ਨੇ ਲਈਆਂ ਨੇ, ਕਿਉਂਕਿ ਧੀਆਂ ਜ਼ਿਆਦਾ ਪੜ੍ਹ ਲਿਖ ਗਈਆਂ ਅੱਜ ਕੱਲ੍ਹ। ਸਾਨੂੰ ਪੜ੍ਹਾਈ ਲਿਖਾਈ ਦੀ ਵੈਲਿਊ ਦਾ ਵੀ ਪਤਾ ਹੈ, ਸਾਨੂੰ ਇਹ ਵੀ ਪਤਾ ਕਿ ਕੰਮ ਕਾਰ ਦੀ ਕੀ ਵੈਲਿਊ ਆ, ਕਿਉਂਕਿ ਸਾਨੂੰ ਜਿਹੜੀ ਓਪਰਚੁਨਿਟੀ ਉਹ ਬੜੀ ਲੇਟ ਮਿਲੀ ਮੁੰਡਿਆਂ ਤੋਂ। ਜੇ ਹੁਣ ਇਹ ਓਪਰਚੁਨਿਟੀ ਸਾਨੂੰ ਮਿਲੀ, ਅਸੀਂ ਸਾਨੂੰ ਚਾਹੀਦਾ ਕਿ ਇਹਨੂੰ ਪੂਰਾ ਗ੍ਰੈਬ ਕਰੀਏ, ਇਹਨੂੰ ਗਵਾਈਏ ਨਾ, ਤੇ ਪੜ੍ਹ ਲਿਖ ਕੇ ਆਪਦੇ ਮਾਪਿਓ ਦਾ, ਆਪਦੇ ਸਮਾਜ 'ਚ ਰਿਸ਼ਤੇਦਾਰਾਂ ਦਾ, ਭੈਣ ਭਰਾਵਾਂ ਦਾ ਨਾਮ ਹੈ, ਆਪਣੇ ਟੀਚਰਸ ਦਾ ਨਾਮ ਹੈ ਉੱਚਾ ਕਰੀਏ। ਪਹਿਲਾਂ ਜ਼ਮਾਨਾ ਹੁੰਦਾ ਸੀਗਾ ਵੀ ਮਾਪਿਓ ਸੋਚਦੇ ਸੀਗੇ ਕਿ ਧੀ ਹੋ ਗਈ, ਪਤਾ ਨਹੀਂ ਕਿਵੇਂ ਪੜ੍ਹਾਵਾਂਗੇ ਲਿਖਾਵਾਂਗੇ, ਕਿੱਥੋਂ ਦਾਜ ਇਕੱਠਾ ਕਰਾਂਗੇ, ਕਿਵੇਂ ਤੋਰਾਂਗੇ। ਪਰ ਅੱਜ ਕੱਲ੍ਹ ਤਾਂ ਜ਼ਮਾਨਾ ਪੁੱਠਾ ਹੋ ਗਿਆ, ਮੁੰਡੇ ਵਾਲਿਆਂ ਨੂੰ ਦਾਜ ਦੇਣਾ ਪੈ ਰਿਹਾ। ਮੁੰਡੇ ਵਾਲੇ ਕਹਿੰਦੇ ਨੇ ਵੀ ਜਿੰਨਾ ਮਰਜ਼ੀ ਪੈਸਾ ਲੈ ਲਓ, ਸਾਨੂੰ ਪੜ੍ਹੀ ਲਿਖੀ ਕੁੜੀ ਚਾਹੀਦੀ। ਸੋ ਉਹ ਜ਼ਮਾਨਾ ਆ ਗਿਆ ਅੱਜ ਕੱਲ੍ਹ। ਮੇਰੀ ਇੰਨੀ ਕੁ ਬੇਨਤੀ ਹੈ ਕਿ ਤੁਸੀਂ ਪੜ੍ਹੋ ਲਿਖੋ, ਵਧੋ। ਸਾਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਜਦੋਂ ਸਾਡੀਆਂ ਪੰਜਾਬ ਦੀਆਂ ਧੀਆਂ ਨੇ ਉੱਚੇ ਉੱਚੇ ਰੈਂਕ 'ਤੇ ਵੱਡੇ ਵੱਡੇ ਆਫਿਸਰਸ ਲੱਗਦੀਆਂ ਨੇ। ਤੁਸੀਂ ਅੱਜ ਦੇਖਿਓ ਪੰਜਾਬ 'ਚ ਡੀ ਸੀ ਨੇ ਉਹ ਕੁੜੀਆਂ ਲੱਗੀਆਂ ਹੋਈਆਂ ਨੇ, ਐਸ ਐਸ ਪੀ ਕੁੜੀਆਂ ਲੱਗੀਆਂ ਹੋਈਆਂ ਨੇ, ਐਸ ਪੀ ਦੇ ਰੈਂਕ 'ਤੇ ਕੁੜੀਆਂ ਲੱਗੀਆਂ ਹੋਈਆਂ ਨੇ। ਸੋ ਕੋਈ ਰੈਂਕ ਇਹੋ ਜਿਹਾ ਨਹੀਂ ਹੈਗਾ ਜਿਹਦੇ 'ਚ ਕੋਈ ਵਿਤਕਰਾ ਕੀਤਾ ਜਾਵੇ। ਸਰਕਾਰ ਓਨੀ ਓਪਰਚੁਨਿਟੀ ਕੁੜੀਆਂ ਨੂੰ ਦੇ ਰਹੀ ਹੈ, ਓਨੀ ਮੁੰਡਿਆਂ ਨੂੰ ਦੇ ਰਹੀ ਹੈ। ਸਾਨੂੰ ਸਿਰਫ ਲੋੜ ਹੈ ਕਿ ਅਸੀਂ ਪੜ੍ਹੀਏ ਲਿਖੀਏ, ਅਸੀਂ ਮੈਰਿਟ ਦੇ ਲਿਸਟ 'ਚ ਆਈਏ, ਅਸੀਂ ਵਧੀਆ ਨੌਕਰੀਆਂ ਲਈਏ। ਸੋ ਅੱਜ ਮੈਨੂੰ ਪਰਸਨਲ ਤੌਰ 'ਤੇ ਜੇ ਮੈਂ ਗੱਲ ਕਹਾਂ ਤਾਂ ਬਹੁਤ ਖੁਸ਼ੀ ਮਹਿਸੂਸ ਹੋਈ ਹੈ। ਤੇ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦੀ ਹਾਂ, ਮੈਨੂੰ ਇੱਦਾਂ ਲੱਗਦਾ ਜਿਵੇਂ ਮੈਂ ਆਪਦੀ ਮਾਂ ਕੋਲ ਆ ਗਈ, ਕਿਉਂਕਿ ਇੰਨਾ ਪਿਆਰ ਹੈ ਮੇਰਾ ਮੈਮ ਦੇ ਨਾਲ। ਜਦੋਂ ਵੀ ਮੈਮ ਬੁਲਾਉਂਦੇ ਨੇ ਮੈਥੋਂ ਨਾ ਨਹੀਂ ਕੀਤੀ ਜਾਂਦੀ। ਮੈਨੂੰ ਹਮੇਸ਼ਾ ਹੁੰਦਾ ਕਿ ਮੈਂ ਪਹੁੰਚਾਂ ਜ਼ਰੂਰ, ਜਿਵੇਂ ਮਰਜ਼ੀ ਪਹੁੰਚਾਂ, ਕਿਉਂਕਿ ਕਈ ਰਿਸ਼ਤੇ ਇਹੋ ਜਿਹੇ ਹੁੰਦੇ ਨੇ ਜਿਹੜੇ ਰੂਹ ਦੇ ਹੁੰਦੇ ਨੇ। ਮੇਰਾ ਉਹੋ ਜਿਹਾ ਰਿਸ਼ਤਾ ਮੈਡਮ ਨਾਲ ਬਣ ਚੁੱਕਿਆ ਹੈ। ਸੋ ਬਹੁਤ ਖੁਸ਼ੀ ਹੁੰਦੀ ਹੈ ਤੁਹਾਡੇ ਸਾਰਿਆਂ ਦਾ ਜਦੋਂ ਸਾਥ ਹੁੰਦਾ। ਬਹੁਤ ਵਧੀਆ ਤਰੀਕੇ ਨਾਲ ਤੀਆਂ ਅੱਜ ਖੁਸ਼ੀ ਨਾਲ ਮਨਾਈਆਂ ਨੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਜਿਹੜੀਆਂ ਖੁਸ਼ੀਆਂ ਖੇੜੇ ਨੇ ਇਹ ਪੰਜਾਬ 'ਚ ਇੱਦਾਂ ਹੀ ਬਣੇ ਰਹਿਣ। ਇਹ ਜਿਹੜੇ ਮੇਲਿਆਂ ਦੀ ਧਰਤੀ ਗਿਣੀ ਜਾਂਦੀ ਸੀ ਪੰਜਾਬ, ਉੱਥੇ ਇੱਦਾਂ ਹੀ ਮੇਲੇ, ਤੀਆਂ, ਲੋਹੜੀਆਂ ਦੇ ਜਿਹੜੇ ਤਿਉਹਾਰ ਨੇ ਉਹ ਮਨਾਏ ਜਾਣ ਵੱਧ ਤੋਂ ਵੱਧ, ਤੇ ਸਾਡੇ ਬੱਚੇ ਤਰੱਕੀਆਂ ਕਰਨ, ਪੰਜਾਬ ਤਰੱਕੀਆਂ ਕਰੇ ਤੇ ਹਮੇਸ਼ਾ ਖੁਸ਼ਹਾਲ ਰਹੇ। ਸੋ ਇੰਨੀ ਕੁ ਅੱਜ ਤੁਸੀਂ ਮੇਰੀ ਬੇਨਤੀ ਕਬੂਲ ਕਰੋ। ਬਹੁਤ ਤੁਹਾਡੇ 'ਚ ਵੀ ਚਾਅ ਸੀਗਾ ਸਾਰਿਆਂ 'ਚ, ਤੇ ਓਨਾ ਹੀ ਸੱਚ ਜਾਣਿਓ ਮੇਰੇ ਅੰਦਰ ਵੀ ਓਨਾ ਹੀ ਚਾਅ ਹੈ ਤੁਹਾਨੂੰ ਮਿਲਣ ਦਾ।
ਮੈਨੂੰ ਵੀ ਓਨੀ ਹੀ ਖੁਸ਼ੀ ਹੁੰਦੀ ਹੈ ਜਦੋਂ ਤੁਸੀਂ ਸਾਰੇ ਪਿਆਰ ਨਾਲ ਮਿਲਦੇ ਹੋ, ਦਿਲ ਖੁਸ਼ ਹੋ ਜਾਂਦਾ, ਆਪਣੇ ਦੁੱਖ ਦਰਦ ਸਾਰੇ ਭੁੱਲ ਜਾਂਦੇ ਨੇ, ਤੁਹਾਡੇ ਚਿਹਰੇ ਹੀ ਯਾਦ ਰਹਿੰਦੇ ਨੇ ਵੀ ਇੰਨੇ ਚਾਅ ਨਾਲ ਮਿਲਦੇ ਹੋ। ਸੋ ਧੰਨਵਾਦ ਤੁਹਾਡੇ ਸਾਰਿਆਂ ਦਾ ਇੱਥੇ ਪਹੁੰਚਣ ਲਈ। ਮੈਂ ਜਿੰਨਾ ਵੀ ਧੰਨਵਾਦ ਕਰਾਂ ਥੋੜ੍ਹਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।